ਪਰ ਜਦੋਂ ਅਸੀਂ ਬਾਜ਼ਾਰ 'ਚ ਜਾਈਏ, ਕਿਸੇ ਦੇ ਘਰ ਜਾਈਏ, ਅਗਲਾ ਕੋਈ ਛੱਕਾ ਵੀ ਕਹਿੰਦਾ ਸਾਨੂੰ, ਕੋਈ ਹਿਜੜਾ ਵੀ ਕਹਿੰਦਾ ਵਾ, ਕੋਈ ਕੁਛ ਵੀ ਕਹਿੰਦਾ, ਫਿਰ ਵੀ ਅਸੀਂ ਆਪਣੇ ਦਿਲ ਦੇ ਉੱਤੇ ਪੱਥਰ ਰੱਖ ਕੇ ਕਹਿ ਲੈ ਹੱਸ ਕੇ ਗੁਜ਼ਾਰ ਲੈਂਦੇ ਹਾਂ। ਖੁਸ਼ੀਆਂ ਮਨਾਈ ਦੀਆਂ, ਮਹਾਮਾਈ ਦੀ ਭੇਟ ਗਾਈ ਦੀ ਆ, ਸ਼ਬਦ ਗਾਈ ਦੇ, ਬੱਚੇ ਦਾ ਕਰਮ ਕਰੀਦਾ ਵਾ, ਖੁਸ਼ੀਆਂ ਮਨਾਉਂਦੇ ਹਾਂ।
ਕੌਰ ਤਵੀਤ ਉਹਦੇ ਘਰ ਦਾ ਨੀ, ਜਦੋਂ ਲੜਦਾ ਤੇ ਲਾ ਦੇ ਲਾ ਦੇ ਘਰ ਦਾ ਨੀ, ਜਦੋਂ ਲੜਦਾ ਤੇ ਲਾ ਦੇ ਲਾ ਦੇ ਘਰ ਦਾ ਨੀ।
ਦੇ ਬੱਚਿਆਂ ਦੀਆਂ ਦਾਤਾਂ ਮਾਲਕਾ ਦੇ ਸਭ ਨੂੰ, ਦੇ ਬੱਚਿਆਂ ਦੀਆਂ ਦਾਤਾਂ ਮਾਲਕਾ ਦੇ ਸਭ ਨੂੰ।
ਬਸ ਮਹੰਤਾਂ ਦੇ ਵਿੱਚ ਦੇਖਦੇ ਦੇਖਦੇ ਮਹੰਤ ਦੇ ਵਿੱਚ ਪਤਾ ਨਹੀਂ ਲੱਗਿਆ ਕੀ ਹੋਇਆ ਤੇ ਕੀ ਨਹੀਂ। ਛੋਟੇ ਹੁੰਦੇ ਸੀ ਅਸੀਂ, ਬਸ ਦੇਖਦੇ ਦੇਖਦੇ ਖੁਸਰੇ ਸੀਗੇ, ਖੁਸਰੇ ਦੇ ਵਿੱਚ ਅਸੀਂ ਚਲੇ ਗਏ। ਬਸ ਹੁਣ ਜੂਨ ਜਿਹੜੀ ਸੀਗੀ, ਬਸ ਦੇਖਦੇ ਪਏ ਹਾਂ, ਜੂਨ ਭੁਗਤੀ ਜਾਂਦੇ ਹਾਂ। ਹੱਸਦੇ ਵੀ ਹਾਂ, ਰੋਂਦੇ ਵੀ ਹਾਂ, ਪਰ ਪਰਮਾਤਮਾ ਕਿਸੇ ਦੇ ਘਰ ਇੱਦਾਂ ਦਾ ਬੱਚਾ ਨਾ ਪੈਦਾ ਹੋਵੇ। ਅੱਜ ਕੱਲ੍ਹ ਰੋਡ ਦੇ ਉੱਤੇ ਸੜਕਾਂ 'ਤੇ ਮਹੰਤ ਘੁੰਮਦੇ ਆ, ਕੋਈ ਤਾਂ ਪੈਸੇ ਕਰਕੇ ਬਣਾ ਬਣਾ ਘੁੰਮਦੇ ਆ। ਸਾਡੇ ਕੁਛ ਵੀ ਨਹੀਂ ਹੁੰਦਾ, ਸਾਡੀ ਪੰਚਾਇਤ ਇਕੱਠੀ ਹੁੰਦੀ ਆ, ਉੱਥੇ ਬਹਿ ਕੇ ਖੁਸਰਿਆਂ ਦੇ ਵਿੱਚ ਜੇ ਨਹੀਂ ਆਵਾਜ਼ ਆਉਂਦਾ, ਪਹਿਲੇ ਤਾਂ ਅਸੀਂ ਮਾਰਦੇ ਕੁੱਟਦੇ ਹਾਂ। ਮਾਰਦੇ ਕੁੱਟਦੇ ਤਾਂ ਵਾ, ਅਸੀਂ ਪੁੱਛਦੇ ਨਕਲੀ ਤਾਂ ਨਹੀਂ ਇਹ। ਅੱਜ ਕੱਲ੍ਹ ਸਮਾਂ ਹੀ ਬਹੁਤ ਗੰਦਾ ਚੱਲ ਰਿਹਾ ਵਾ। ਅੱਜ ਕੱਲ੍ਹ ਦੇਖਦੇ ਕਿ ਮਹੰਤਾਂ ਕੋਲ ਬਹੁਤ ਪੈਸਾ ਵਾ, ਮਹੰਤਾਂ ਕੋਲ ਬਹੁਤ ਕੁਛ ਵਾ, ਮਹੰਤਾਂ ਕੋਲ ਸਭ ਕੁਛ ਆ, ਮਹੰਤਾਂ ਨੂੰ ਦਿੱਤਾ ਰੱਬ ਨੇ। ਜੇ ਅਸੀਂ ਉਹਨਾਂ ਨੂੰ ਖੁਸਰਿਆਂ ਨੂੰ ਕੁਛ ਕਹੀਏ ਤੇ ਉਹ ਨਾ ਨਮਕੀ ਐਲੀਗੇਸ਼ਨ ਦੂਜੇ ਲਾਉਂਦੇ ਆ। ਅਸੀਂ ਤੇ ਡਰਦੇ ਨਾ, ਅਸੀਂ ਉਹਨਾਂ ਨੂੰ ਕੁਛ ਵੀ ਨਹੀਂ ਕਹਿੰਦੇ, ਅਸੀਂ ਕਹਿੰਦੇ ਆਪਣਾ ਕਮਾਉਂਦੇ ਖਾਈ ਜਾਣ। ਪਰ ਵਧਾਈਆਂ ਵਧਾਈਆਂ ਜਦੋਂ ਚੱਕਦੇ ਅਸੀਂ ਉਦੋਂ ਮਾਰਦੇ ਬਹੁਤ ਆ ਲੋਕ। ਜਿਹੜਾ ਹੁੰਦਾ ਹਿੰਦੂ ਬੱਚਾ ਹੁੰਦਾ, ਬੱਚਾ ਕੋਈ ਮਹੰਤ ਹੁੰਦਾ, ਕੋਈ ਹੁੰਦਾ, ਤੇ ਉਹਦਾ ਸੰਸਕਾਰ ਕਰਦੇ ਆ। ਉਹਦਾ ਸੰਸਕਾਰ ਕਰਕੇ ਫਿਰ ਸਾਡੇ ਮੀ ਚਾਲੀਵੇਂ ਦੇ ਵਿੱਚ ਮਹੰਤ ਬਾਹਰ ਆਲ ਇੰਡੀਆ ਚੋਂ ਆ ਕੇ ਉਹਨੂੰ ਰੋ ਉਹਦੇ ਦੋ ਹੱਥ ਧਵਾਈ ਦੇ ਆ, ਰੋਟੀ ਖਵਾਈ ਦੀ ਆ। ਸਾਰੇ ਆਲ ਇੰਡੀਆ ਖੁਸਰੇ ਆਉਂਦੇ ਆ। ਸਾਰੇ ਛੋਟੇ ਮਹੰਤ ਸਕੂਲ ਪਾਏ ਹੋਏ ਆ, ਪੜ੍ਹਾਉਂਦੇ ਵੀ ਉਹਨਾਂ ਨੂੰ, ਲਿਖਾਉਂਦੇ ਵੀ, ਤਾੜੀਆਂ ਨਹੀਂ ਪਰ ਮਾਰਨ ਦਿੰਦੇ ਅਸੀਂ ਉਹਨਾਂ ਨੂੰ। ਉਹ ਸਵੇਰੇ ਜਾਂਦੇ ਆ ਸੱਤ ਵਜੇ, ਦੁਪਹਿਰ ਨੂੰ ਬਾਰਾਂ ਵਜੇ ਆਉਂਦੇ, ਸ਼ਾਮ ਨੂੰ ਫਿਰ ਚਾਰ ਵਜੇ ਟਿਊਸ਼ਨ ਚੱਲ ਜਾਂਦੇ ਆ।
ਨਮਸਤੇ, ਸਲਾਮ, ਆਦਾਬ। ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana Live। ਕਿੰਨਰ ਦੀ ਜ਼ਿੰਦਗੀ ਕਿਸ ਤਰ੍ਹਾਂ ਦੀ ਹੁੰਦੀ ਹੈ? ਕਿੰਨਰ ਜਦੋਂ ਬਾਜ਼ਾਰਾਂ ਵਿੱਚ ਚੱਲਦੇ ਨੇ ਤੇ ਲੋਕ ਉਹਨਾਂ ਨੂੰ ਕਿਸ ਤਰ੍ਹਾਂ ਦੀ ਨਜ਼ਰ ਨਾਲ ਦੇਖਦੇ ਨੇ ਤੇ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਕਿੰਨਾ ਕਿੰਨਾ ਮੁਸ਼ਕਲਾਂ ਦੇ ਵਿੱਚੋਂ ਲੰਘਣਾ ਪੈਂਦਾ ਆ ਕਿੰਨਰਾਂ ਨੂੰ, ਤੇ ਕੀ ਉਹਨਾਂ ਦੀ ਅਸਲੀਅਤ ਹੈ? ਕਿਉਂਕਿ ਸ਼ਹਿਰ ਦੇ ਵਿੱਚ ਬਹੁਤ ਸਾਰੇ ਕਿੰਨਰ ਜਿਹੜੇ ਨੇ ਉਹ ਨਕਲੀ ਵੀ ਤੁਰੇ ਫਿਰਦੇ ਨੇ, ਜਿਹੜੇ ਅਸਲੀ ਮਹੰਤਾਂ ਨੂੰ ਵੀ ਬਦਨਾਮ ਕਰਦੇ ਨੇ। ਤੋ ਜਿਹੜੇ ਮਹੰਤ ਨੇ ਇਹ ਹਮੇਸ਼ਾ ਹੀ ਦੁਆਵਾਂ ਦਿੰਦੇ ਨੇ ਲੋਕਾਂ ਨੂੰ, ਘਰ ਦੇ ਵਿੱਚ ਸ਼ਾਦੀ ਹੋਵੇ, ਘਰ ਦੇ ਵਿੱਚ ਕੋਈ ਬੱਚਾ ਜਨਮਿਆ ਹੋਵੇ, ਤੇ ਇਹ ਸੁੱਖਾਂ ਸੁੱਖਦੇ ਨੇ ਵੀ ਘਰਾਂ ਦੇ ਵਿੱਚ ਸੁੱਖ ਸ਼ਾਂਤੀ ਰਵੇ ਤੇ ਇਹਨਾਂ ਦੇ ਘਰਾਂ 'ਚ ਖੁਸ਼ੀਆਂ ਆਉਣ, ਤਾਂ ਹੀ ਇਹਨਾਂ ਦੇ ਵੀ ਘਰ ਦੇ ਚੁੱਲ੍ਹੇ ਬਲਦੇ ਨੇ। ਤੇ ਬਹੁਤ ਸਾਰੇ ਲੋਕ ਇਹਨਾਂ ਨੂੰ ਮਾੜਾ ਵੀ ਕਹਿੰਦੇ ਨੇ, ਪਰ ਅੱਜ ਅਸੀਂ ਮੁਸਕਾਨ ਮਹੰਤ ਜੀ ਦੇ ਕੋਲ ਆਏ ਆ ਪਿੰਡ ਕਨੇਜਾ ਤੇ ਕਾਕੋਵਾਲ ਰੋਡ ਦੇ ਉੱਤੇ, ਤੇ ਇਹਨਾਂ ਤੋਂ ਅੱਜ ਜਾਣਕਾਰੀ ਲਵਾਂਗੇ ਕਿ ਇਹਨਾਂ ਦੀ ਜ਼ਿੰਦਗੀ ਕਿਸ ਤਰ੍ਹਾਂ ਦੀ ਪਹਿਲਾਂ ਬੀਤੀ ਸੀ, ਅੱਜ ਕੱਲ੍ਹ ਕਿਸ ਤਰ੍ਹਾਂ ਦੀ ਜ਼ਿੰਦਗੀ ਬਤੀਤ ਕਰ ਰਹੇ ਨੇ ਇਹ। ਤੇ ਅ, ਮਹੰਤ ਜੀ, ਪਹਿਲਾਂ ਤਾਂ ਸਵਾਗਤ ਹੈ ਤੁਹਾਡਾ Ludhiana Live ਦੇ ਵਿੱਚ।
ਨਮਸਕਾਰ ਜੀ, ਜੈ ਭਾਰਤ, ਜੈ ਭੀਮ। ਮੈਂ ਬੋਲਦੀ ਮੁਸਕਾਨ ਮਹੰਤ ਜੀ। ਹਾਂਜੀ, ਅਸੀਂ ਤਾਂ ਬਹੁਤ ਵਧੀਆ ਰਹਿੰਦੇ ਹਾਂ, ਪਰ ਜਦੋਂ ਅਸੀਂ ਬਾਜ਼ਾਰ 'ਚ ਜਾਈਏ, ਕਿਸੇ ਦੇ ਘਰ ਜਾਈਏ, ਅਗਲਾ ਕੋਈ ਛੱਕਾ ਵੀ ਕਹਿੰਦਾ ਸਾਨੂੰ, ਕੋਈ ਹਿਜੜਾ ਵੀ ਕਹਿੰਦਾ ਵਾ, ਕੋਈ ਕੁਛ ਵੀ ਕਹਿੰਦਾ, ਫਿਰ ਵੀ ਅਸੀਂ ਆਪਣੇ ਦਿਲ ਦੇ ਉੱਤੇ ਪੱਥਰ ਰੱਖ ਕੇ ਕਹਿ ਲੈ ਹੱਸ ਕੇ ਗੁਜ਼ਾਰ ਲੈਂਦੇ ਹਾਂ। ਪਰ ਅਸੀਂ ਅੱਜ ਤੱਕ ਸਭ ਦੇ ਵਿਆਹ ਦੀ ਵਧਾਈ ਲੈਣ ਜਾਈਦਾ, ਖੁਸ਼ੀਆਂ ਮਨਾਈ ਦੀਆਂ, ਮਹਾਂਮਾਈ ਦੀ ਭੇਟ ਗਾਈ ਦੀ ਆ, ਸ਼ਬਦ ਗਾਈ ਦੇ, ਬੱਚੇ ਦਾ ਕਰਮ ਕਰੀਦਾ ਵਾ, ਖੁਸ਼ੀਆਂ ਮਨਾਉਂਦੇ ਹਾਂ। ਅਸੀਂ ਕਹਿੰਦੇ ਕਿਸੇ ਸਾਡੇ ਵਰਗਾ ਕਿਸੇ ਦੇ ਘਰ ਪੈਦਾ ਨਾ ਹੋਵੇ, ਸਭ ਦੇ ਘਰ ਦੁੱਧ ਵਾਲੇ ਦੇ ਦੁੱਧ ਆਵੇ, ਪੁੱਤ ਵਾਲੇ ਦੇ ਪੁੱਤ ਆਵੇ, ਅਤੇ ਅਸੀਂ ਖੁਸ਼ੀਆਂ ਮਨਾ ਕੇ ਵਧਾਈਆਂ ਲਈਏ, ਨੱਚੀਏ ਗਾਈਏ। ਹਰ ਦੁਨੀਆ ਦੇ ਘਰ ਦੇ ਵਿੱਚ ਜੁਗ ਜੁਗ ਜੀਣ ਬੱਚਿਆਂ ਵਾਲੇ, ਜਿਨ੍ਹਾਂ ਦਾ ਅਸੀਂ ਖਾਂਦੇ ਪੀਂਦੇ ਹਾਂ, ਸਾਰੇ ਰਾਜੀ ਰਹਿਣ, ਖੁਸ਼ ਰਹਿਣ।
ਮੁਸਕਾਨ ਜੀ, ਤੁਸੀਂ ਆਪਣੀ ਅ, ਜ਼ਿੰਦਗੀ ਬਾਰੇ ਵੀ ਅਸੀਂ ਤੁਹਾਡੇ ਕੋਲ ਜਾਣਕਾਰੀ ਲਵਾਂਗੇ ਵੀ ਕਦੋਂ ਤੋਂ ਤੁਸੀਂ ਇਹ ਅ, ਮਹੰਤ ਬਣੇ ਹੋ ਜਾਂ ਕਦੋਂ ਤੁਹਾਨੂੰ ਪਤਾ ਲੱਗਿਆ ਵੀ ਤੁਸੀਂ ਕਿੰਨਰ ਹੋ?
ਸਾਨੂੰ ਤਾਂ ਇੱਦਾਂ ਹੀ ਬਸ ਨਮਕੀ ਬਸ ਮਹੰਤਾਂ ਦੇ ਵਿੱਚ ਦੇਖਦੇ ਦੇਖਦੇ ਮਹੰਤ ਦੇ ਵਿੱਚ ਪਤਾ ਨਹੀਂ ਲੱਗਿਆ ਕੀ ਹੋਇਆ ਅਤੇ ਕੀ ਨਹੀਂ। ਛੋਟੇ ਹੁੰਦੇ ਸੀ ਅਸੀਂ, ਬਸ ਦੇਖਦੇ ਦੇਖਦੇ ਖੁਸਰੇ ਸੀਗੇ, ਖੁਸਰਿਆਂ ਦੇ ਵਿੱਚ ਅਸੀਂ ਚਲੇ ਗਏ। ਬਸ ਹੁਣ ਜੂਨ ਜਿਹੜੀ ਸੀਗੀ, ਬਸ ਦੇਖਦੇ ਪਏ ਹਾਂ, ਜੂਨ ਭੁਗਤੀ ਜਾਂਦੇ ਹਾਂ। ਹੱਸਦੇ ਵੀ ਹਾਂ, ਰੋਂਦੇ ਵੀ ਹਾਂ, ਪਰ ਪਰਮਾਤਮਾ ਕਿਸੇ ਦੇ ਘਰ ਇੱਦਾਂ ਦਾ ਬੱਚਾ ਨਾ ਪੈਦਾ ਹੋਵੇ। ਅੱਜ ਕੱਲ੍ਹ ਰੋਡ ਦੇ ਉੱਤੇ ਸੜਕਾਂ 'ਤੇ ਮਹੰਤ ਘੁੰਮਦੇ ਆ, ਕੋਈ ਤਾਂ ਪੈਸੇ ਕਰਕੇ ਬਣਾ ਬਣਾ ਘੁੰਮਦੇ ਆ। ਅਸੀਂ ਉਹ ਮਹੰਤ ਨਹੀਂ ਹੈਗੇ, ਅਸੀਂ ਹੈਗੇ ਗੱਦੀ ਨਸ਼ੀਨ ਮਹੰਤ। ਇਲਾਕੇ 'ਚ ਜਾਈਦਾ, ਵਧਾਈ ਲਈਦੀ ਆ, ਵਿਆਹ ਹੋਵੇ, ਮੁੰਡਾ ਹੋਵੇ, ਲੋਕ ਗਰੀਬ ਕੁੜੀਆਂ ਦੇ ਵਿਆਹ ਵੀ ਕਰੀਦੇ ਆ, ਕੰਨਿਆਦਾਨ ਵੀ ਕਰਦੇ ਆ। ਜੇ ਕਿਸੇ ਕੋਲ ਕੋਈ ਇੱਦਾਂ ਸ਼ਮਸ਼ਾਨ ਘਾਟ ਵੀ ਚਾਹੀਦਾ ਪੈਸਾ, ਉੱਥੇ ਵੀ ਅਸੀਂ ਦੇਣ ਨੂੰ ਤਿਆਰ ਦਿੰਦੇ ਹਾਂ। ਐਨ ਜੀ ਓ ਵਾਲਿਆਂ ਨੂੰ, ਗਰੀਬਾਂ ਨੂੰ ਵੀ ਦਾਨ ਕਰਦੇ ਹਾਂ। ਸਾਡਾ ਇਹੀ ਆ, ਅਸੀਂ ਸਭ ਦਾ ਭਲਾ ਹੀ ਮੰਗਣਾ, ਖੁਸ਼ੀਆਂ ਹੀ ਦੇਵੇ, ਜੁਗ ਜੁਗ ਜੀਣ, ਰੱਬ ਸਭ ਦੀ ਤੰਦਰੁਸਤੀ ਰੱਖੇ। ਸਾਡੇ ਸ਼ਹਿਰ ਵਾਸੀ ਜਿੰਨੇ ਹੈਗੇ ਪੰਜਾਬ ਦੇ ਵਿੱਚ, ਲੁਧਿਆਣੇ ਦੇ ਵਿੱਚ ਹੈਗੇ, ਦੁੱਧ ਪੁੱਤ ਵਾਲੇ, ਰਾਜੀ ਰਹਿਣ, ਖੁਸ਼ ਰਹਿਣ।
ਮੁਸਕਾਨ ਜੀ, ਸ਼ਹਿਰ ਦੇ ਵਿੱਚ ਜਦੋਂ ਤੁਸੀਂ ਮੰਨ ਲਓ ਵੀ ਹੁਣ ਤਾਂ ਤੁਸੀਂ ਅ, ਪੂਰੇ ਜਵਾਨ ਹੋ, ਪਰ ਜਦੋਂ ਤੁਸੀਂ ਛੋਟੇ ਹੁੰਦੇ ਸੀਗੇ ਤੇ ਉਦੋਂ ਵੀ ਲੋਕ ਤੁਹਾਨੂੰ ਗੰਦੀ ਨਜ਼ਰ ਨਾਲ ਦੇਖਦੇ ਸੀ ਜਾਂ ਟਿੱਚਰਾਂ ਕਰਦੇ ਹੁੰਦੇ ਸੀਗੇ?
ਹਾਂਜੀ ਹਾਂਜੀ, ਉਦੋਂ ਵੀ ਟੀਚਰਾਂ ਬਹੁਤ ਕਰਦੇ ਸੀ। ਉਦੋਂ ਵੀ ਸਾਡੇ ਘਰਦਿਆਂ ਨੂੰ ਕਹਿੰਦੇ ਸੀ, ਇਹ ਤਾਂ ਮਹੰਤ ਵਾ ਬਣਿਆ, ਇਹ ਤਾਂ ਛੱਕਾ ਵਾ, ਇਹ ਤਾਂ ਖੁਸਰਾ ਵਾ, ਇਹ ਤੁਸੀਂ ਇੱਦਾਂ ਕੀਤਾ। ਫਿਰ ਅਸੀਂ ਜਦੋਂ ਸਾਨੂੰ ਲੋਕੀ ਇੱਦਾਂ ਕਹਿਣ ਲੱਗ ਗਏ, ਟੀਚਰਾਂ ਕਰਨ ਲੱਗ ਗਏ, ਫਿਰ ਅਸੀਂ ਖੁਸਰਿਆਂ 'ਚ ਹੀ ਆ ਗਏ। ਮੇਰੀ ਉਮਰ ਹੋ ਗਈ ਹੈ ਅਤੇ ਚੌਂਤੀ ਪੈਂਤੀ ਸਾਲ ਦੀ ਉਮਰ ਮੇਰੀ ਹੈਗੀ ਹੈ। ਮੈਂ ਤਾਂ ਸਤਾਰਾਂ ਸੋਲਾਂ ਸਤਾਰਾਂ ਸਾਲ ਦੀ ਉਮਰ ਸੀ ਜਦੋਂ ਦੇ ਖੁਸਰਿਆਂ 'ਚ ਹਾਂ। ਉਦੋਂ ਦੇ ਅਸੀਂ ਸੇਵਾ ਹੀ ਕਰਦੇ ਹਾਂ, ਸਭ ਦਾ ਭਲਾ ਹੀ ਕਰਦੇ ਹਾਂ, ਜੁਗ ਜੁਗ ਜੀਣ ਸਾਰੇ।
ਇਹਦੇ ਵਿੱਚ ਹੁਣ ਅ, ਬਹੁਤ ਸਾਰੇ ਮਹੰਤ ਮੈਂ ਦੇਖੇ ਆ ਵੀ ਉਹ ਇਲਾਕੇ ਉਹਨਾਂ ਨੇ ਵੰਡੇ ਹੁੰਦੇ ਆ, ਆਪਣੇ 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 ਇਲਾਕਿਆਂ ਦੇ ਵਿੱਚ ਮੰਗਦੇ ਆ, ਕਿਸੇ ਦੂਸਰੇ ਦੇ ਇਲਾਕੇ ਦੇ ਵਿੱਚ ਨਹੀਂ ਜਾ ਸਕਦੇ।
ਜੇ ਅਸੀਂ ਕਿਸੇ ਦੇ ਇਲਾਕੇ ਦੇ ਵਿੱਚ, ਅਸੀਂ ਕਿਸੇ ਦੇ, ਜੇ ਹੁਣ ਮੇਰਾ ਇਲਾਕਾ, ਜੇ ਹੁਣ ਮੈਂ ਆਪਣੇ ਇਲਾਕੇ ਦੇ ਵਿੱਚ, ਮੇਰੇ ਇਲਾਕੇ 'ਚ ਕੋਈ ਹੋਰ ਖੁਸਰਾ ਵੜ ਜਾਊਗਾ ਆ ਕੇ ਨਾ, ਸਾਡੇ ਕੁਛ ਵੀ ਨਹੀਂ ਹੁੰਦਾ। ਸਾਡੀ ਪੰਚਾਇਤ ਇਕੱਠੇ ਹੁੰਦੀ ਆ, ਉੱਥੇ ਬਹਿ ਕੇ ਖੁਸਰਿਆਂ ਦੇ ਵਿੱਚ ਜੇ ਨਹੀਂ ਬਾਜ ਆਉਂਦਾ, ਪਹਿਲੇ ਤਾਂ ਅਸੀਂ ਮਾਰਦੇ ਕੁੱਟਦੇ ਹਾਂ। ਮਾਰਦੇ ਕੁੱਟਦੇ ਤਾਂ ਵਾ ਅਸੀਂ ਪੁੱਛਦੇ ਨਕਲੀ ਤਾਂ ਨਹੀਂ ਇਹ। ਜੇ ਨਕਲੀ ਹੁੰਦਾ ਫਿਰ ਅਸੀਂ ਉਹਨੂੰ ਫੜ ਕੇ ਥਾਣੇ ਵੀ ਕਰ ਦਿੰਦੇ ਹਾਂ। ਜੇ ਨਮਕੀ ਜੇ ਅਸਲੀ ਹੁੰਦਾ ਤਾਂ ਅਸੀਂ ਉਹਦੇ ਗੁਰੂਆਂ ਸਾਈਆਂ ਨੂੰ ਬੁਲਾਈਦਾ, ਬੁਲਾ ਕੇ ਅਸੀਂ ਉਹਨਾਂ ਦੇ ਕੋਲ ਹਵਾਲੇ ਕਰੀਦਾ, ਸਾਡੇ ਨਾਲ ਇਹ ਇਲਜ਼ਾਮ ਕੀਤਾ ਇਹਨਾਂ ਨੇ।
ਤੇ ਇਹ ਤੈਅ ਕੌਣ ਕਰਦਾ ਵੀ ਇਹ ਇਲਾਕਾ ਮੁਸਕਾਨ ਦਾ ਆ, ਇਹ ਇ- ਇਲਾਕਾ ਅ, ਕਿਸੇ ਹੋਰ ਦਾ ਆ, ਇਹ ਕੌਣ ਤੈਅ ਕਰਦਾ?
ਇਹ ਜੱਦੀ ਪੁਸ਼ਤੀ ਸਾਡੇ ਗੁਰੂ ਜੀ ਆ, ਭੋਲੀ ਮਹੰਤ ਸਲੇਮ ਟਾਪਰੀ ਮੇਰੇ ਗੁਰੂ ਜੀ ਆ। ਉਹਨਾਂ ਦੇ ਗੁਰੂ ਜੀ ਮੰਗਲੀ ਮਾਈ ਜੀ ਸੀਗੇ। ਸਾਡੇ ਦਾਦੀ ਸੀ, ਪੜਦਾਦੀ ਜਿਹੜੀ ਸੀ ਉਹ ਦੇਸੂ ਮਾਈ ਸੀਗੀ। ਤਿੰਨ ਨੰਬਰ ਡਿਵੀਜ਼ਨ ਖਵਾਜਾ ਕੋਠੀ, ਸਾਰੀ ਦੁਨੀਆ ਨੂੰ ਪਤਾ ਦੇਸੂ ਮਹੰਤ ਸੀਗੇ। ਉਹਨਾਂ ਦੀ ਪੈਦਾਇਸ਼ 'ਚ ਅਸੀਂ ਹੈਗੇ ਆ। ਸਾਰਾ ਸਾਡਾ ਸ਼੍ਰੀ ਰਾਮ ਕਿਸ਼ਨ ਮਾਈ, ਮਾਈ ਰੇਸ਼ਮਾ ਸੀ ਲੁਧਿਆਣੇ ਦੇ ਵਿੱਚ, ਉਹ ਵੱਡੇ ਵੱਡੇ ਖੁਸਰੇ ਸੀ ਮਾਈਆਂ, ਉਹ ਰੱਬ ਨੂੰ ਪਿਆਰੀਆਂ ਹੋ ਗਈਆਂ। ਹੁਣ ਇਸ ਟਾਈਮ ਦੇ ਵਿੱਚ ਸਾਡੇ ਗੁਰੂ ਜੀ ਨੇ ਸਾਨੂੰ ਇਲਾਕਾ ਦਿੱਤਾ ਭੋਲੀ ਮਹੰਤ ਨੇ, ਸਲੀਮ ਟਾਪਰੀ ਵਾਲੀ, ਉਹਦੀ ਮੈਂ ਚੇਲਾ ਵਾਂ। ਸਾਡੇ ਸੱਤ ਅੱਠ ਗੁਰੂ ਭਾਈ ਆ, ਅਸੀਂ ਸਾਰੇ ਅਲੱਗ ਅਲੱਗ ਕੰਮ 'ਤੇ ਵੀ ਜਾਈਦਾ, ਗੁਰੂ ਗੁਰੂ ਸਾਈਂ ਕੋਲ ਵੀ ਜਾਈਦਾ, ਵਧਾਈਆਂ ਆਪਣੀਆਂ ਵੀ ਲੈ। ਸਾਨੂੰ ਗੁਰੂ ਜੀ ਨੇ ਅਲੱਗ ਕੀਤਾ ਆ, ਅਸੀਂ ਆਪਣਾ ਮੰਗਦੇ ਹਾਂ, ਆਪਣਾ ਮੈਂ ਖਾਂਦੀ ਹਾਂ, ਕਨੇਜੇ ਪਿੰਡ ਰਹਿੰਦੀ ਹਾਂ।
ਮੁਸਕਾਨ ਜੀ, ਅਸੀਂ ਦੇਖਿਆ ਵੀ ਬਹੁਤ ਸਾਰੇ ਅ, ਅ, ਜਦੋਂ ਅ, ਮਹੰਤ ਜਦੋਂ ਤਾੜੀਆਂ ਮਾਰਦੇ ਨੇ ਤੇ ਉਹਦੇ ਨਾਲ ਆਪਣੀਆਂ ਨਸਾਂ ਵੀ ਖੁੱਲਦੀਆਂ ਨੇ, ਤੇ ਤੁਹਾਡੀ ਪਹਿਚਾਣ ਹੀ ਜਿਹੜੀ ਹੈਗੀ ਤਾੜੀ ਮਾਰਨਾ ਹੁੰਦੀ ਹੈ ਜਦੋਂ ਵੀ।
ਸਾਡੇ ਹਾਂਜੀ, ਸਾਡੀ ਇਹੀ ਹੈ ਪੈਦਾਇਸ਼, ਜਾਂ ਹੱਥਾਂ ਦੀ ਪੈਦਾਇਸ਼ ਆ, ਹੱਥਾਂ ਤੋਂ ਪਤਾ ਲੱਗ ਜਾਂਦਾ, ਪੈਰਾਂ ਤੋਂ ਪਤਾ ਲੱਗਦਾ ਕਿ ਖੁਸਰੇ ਆ ਇਹ ਮਹੰਤ ਆ। ਇੱਕ ਆਵਾਜ਼ ਸਾਡੀ ਆ, ਲੱਗਦੇ ਤਾਂ ਅਸੀਂ ਜਨਾਨੀਆਂ ਵਰਗੀਆਂ ਹੁੰਦੀਆਂ, ਸਾਡਾ ਸਾਰਾ ਜਿਸਮ ਇਹ ਨਹੀਂ ਕਿ ਨਹੀਂ, ਸਾਡਾ ਜਿਸਮ ਸਾਰਾ ਜਨਾਨੀਆਂ ਵਾਲਾ ਹੁੰਦਾ। ਬਸ ਸਾਨੂੰ ਰੱਬ ਨੇ ਅੰਦਰੋਂ ਹੀ ਰੋਗ ਇੱਦਾਂ ਦਾ ਮਾਰੇ ਜਿਹੜੇ ਸਾਡੇ ਅੰਦਰ ਬੱਚੇਦਾਨੀ ਨਹੀਂ ਹੁੰਦੇ। ਹਾਂ, ਸਾਡੇ ਉਹ ਨਹੀਂ ਹੁੰਦੇ, ਅਸੀਂ ਇਹ ਨਹੀਂ ਹੈਗੇ, ਅਸੀਂ ਤਾਂ ਹੀ ਅੱਧ ਨਾਰੀ ਹਾਂ, ਅਸੀਂ ਤਾਂ ਹੀ ਖੁਸਰੇ ਹਾਂ।
ਤੇ ਇਹਦੇ ਵਿੱਚ ਮੇਲ ਫੀਮੇਲ ਵੀ ਹੁੰਦੇ ਆ ਕਿੰਨਰਾਂ ਦੇ ਵਿੱਚ?
ਹਾਂਜੀ ਹਾਂਜੀ, ਉਹ ਜਿਹੜੇ ਜੋ ਦੂਜੇ ਹੁੰਦੇ ਆ ਨਕਲੀ ਮਹੰਤ ਹੁੰਦੇ, ਬੰਦਾ ਇੱਕ ਬੰਦਾ ਖੁਸਰਾ ਹੁੰਦਾ, ਇੱਕ ਜਨਾਨੀ ਖੁਸਰਾ। ਜਿੱਦਾਂ ਹੁਣ ਅਸੀਂ ਅਸੀਂ ਜਨਾਨੀ ਖੁਸਰੇ ਆ, ਮੇਰੇ ਚੇਲੇ ਨਾਤੀ ਹੈ, ਇਹ ਸਾਰੇ ਲੇਡੀਜ਼ ਖੁਸਰੇ ਆ। ਇਹ ਜਿਹੜੇ ਰੋਡ 'ਤੇ ਘੁੰਮਦੇ ਆ, ਵੱਡੀ ਵੱਡੀ ਦਾੜ੍ਹੀ ਹੁੰਦੀ ਆ, ਉਹ ਹੁੰਦੇ ਨਕਲੀ, ਉਹ ਜੈਂਟਸ ਹੁੰਦੇ ਆ, ਉਹ ਨਕਲੀ ਖੁਸਰੇ ਹੁੰਦੇ ਆ ਵੱਡੇ ਵੱਡੇ ਵਾਲਾਂ ਵਾਲੇ। ਅਸੀਂ ਡੇਰਿਆਂ 'ਚ ਰਹਿਣ ਵਾਲੇ ਆ। ਜਿਹੜੇ ਅਵਾਰਾਗਰਦੀ ਘੁੰਮਣ ਵਾਲੇ ਨਕਲੀ ਖੁਸਰੇ ਆ, ਉਹ ਬੰਦੇ ਖੁਸਰੇ ਆ। ਹਾਂਜੀ।
ਤੇ ਇਹ ਵੀ ਪਤਾ ਲੱਗਿਆ ਵੀ ਜਿਹੜੇ ਡੇਰੇਦਾਰ ਖੁਸਰੇ ਹੁੰਦੇ ਆ ਤੇ ਉਹ ਸੱਤ ਵਜੇ ਤੋਂ ਬਾਅਦ ਆਪਣੇ ਘਰੇ ਤਾਲਾ ਲਾ ਲੈਂਦੇ ਆ, ਉਹ ਤੇ ਬਾਹਰ ਨਹੀਂ ਨਿਕਲਦੇ, ਇਹਦਾ ਕੀ ਕਾਰਨ ਹੈ?
ਹਾਂਜੀ, ਇਹ ਤਾਂ ਲਾ ਲੈਂਦੇ ਹਾਂ ਅਸੀਂ, ਅੱਜ ਕੱਲ੍ਹ ਸਮਾਂ ਹੀ ਬਹੁਤ ਗੰਦਾ ਚੱਲ ਰਿਹਾ ਵਾ। ਅੱਜ ਕੱਲ੍ਹ ਦੇਖਦੇ ਕਿ ਮਹੰਤਾਂ ਕੋਲ ਬਹੁਤ ਪੈਸਾ ਵਾ, ਮਹੰਤਾਂ ਕੋਲ ਬਹੁਤ ਕੁਛ ਵਾ, ਮਹੰਤਾਂ ਕੋਲ ਸਭ ਕੁਛ ਆ, ਮਹੰਤਾਂ ਨੂੰ ਦਿੱਤਾ ਰੱਬ ਨੇ। ਪਰ ਮਹੰਤ ਲੋਕਾਂ ਨੂੰ ਨੇਕ ਵੀ ਦਿੰਦੇ ਆ, ਮਹੰਤ ਲੋਕਾਂ ਦੇ ਗਰੀਬਾਂ ਦੀ ਹੈਲਪ ਵੀ ਕਰਦੇ ਆ, ਦਵਾਈ ਬੂਟੀ ਵੀ ਦਿੰਦੇ ਆ, ਸਾਰਾ ਕੁਛ ਕਰਦੇ ਆ। ਹਰ ਇੱਕ ਚੀਜ਼ ਨੂੰ ਦੁਨੀਆ ਨੂੰ ਦੇਖਦੇ, ਦੁੱਖ ਸੁੱਖ 'ਚ ਵੀ ਖੜ੍ਹਦੇ ਆ। ਜੇ ਕਿਸੇ ਦੇ ਘਰ ਨਹੀਂ ਰੋਟੀ ਬਣਦੀ, ਅਸੀਂ ਉਹਨੂੰ ਚੁੱਲ੍ਹਾ ਵੀ ਬਾਲਣ ਜੋਗਾ, ਰੋਟੀ ਜੋਗਾ ਵੀ ਦਿੰਦੇ ਹਾਂ, ਰਾਸ਼ਨ ਵੀ ਦੇ ਦਈਦਾ ਵਾ, ਸਭ ਕੁਛ ਦੇਣ ਨੂੰ ਤਿਆਰ ਆ, ਅਸੀਂ ਦਿੰਦੇ ਹਾਂ।
ਤੇ ਉਹ ਕਿਹੜੇ ਖੁਸਰੇ ਹੁੰਦੇ ਆ ਵੀ ਜਿਹੜੇ ਹੁਣ ਆਪਾਂ ਦੇਖੇ ਟਰੱਕਾਂ ਦੇ ਵਿੱਚ ਵੀ ਬਹਿ ਜਾਂਦੇ ਨੇ, ਸਾਰੇ ਸ- ਸੜਕਾਂ ਦੇ ਉੱਤੇ ਵੀ ਆ, ਗਲਤ ਕੰਮ ਕਰਦੇ ਨੇ ਰਾਤ ਨੂੰ, ਉਹ ਉਹ ਤਕਰੀਬਨ ਨਿਕਲਦੇ ਹੀ ਰਾਤ ਨੂੰ ਆ। ਤੁਸੀਂ ਤਾਂ ਮਹੰਤ ਜਿਹੜੇ ਡੇਰੇਦਾਰ ਹੋ, ਤੁਸੀਂ ਆਪਣੇ ਘਰਾਂ 'ਚ ਸੱਤ ਵਜੇ ਤੁਸੀਂ ਆਪਣੇ ਤਾਲੇ ਲਾ ਕੇ ਬਹਿ ਜਾਣਾ, ਤੇ ਉਹ ਕਿਹੜੇ ਮਹੰਤ ਨੇ ਜਿਹੜੇ ਅ, ਟਰੱਕਾਂ ਦੇ ਵਿੱਚ ਬਹਿੰਦੇ ਨੇ, ਗਲਤ ਕੰਮ ਕਰਦੇ ਨੇ ਪੈਸੇ ਵਾਸਤੇ, ਜੇ ਕੋਈ ਉਹਨਾਂ ਨੂੰ ਰੋਕਦਾ ਤੇ ਉਹਨਾਂ ਨੂੰ ਅੱਗੋਂ ਲੜਨ ਨੂੰ ਪੈਂਦੇ ਨੇ?
ਹਾਂਜੀ ਹਾਂਜੀ, ਉਹ ਨਾ ਮਹੰਤ ਹੋਰ ਹਿਸਾਬ ਦੇ ਆ। ਉਹ ਨਾ ਨਮਕੀ ਪਿੰਡਾਂ 'ਚੋਂ ਆ ਜਾਂਦੇ, ਯੂਪੀ ਬਿਹਾਰ ਵੱਲੋਂ ਆ ਜਾਂਦੇ ਆ। ਆ ਕੇ ਇੱਥੇ ਕਹਿੰਦੇ ਕੰਮ ਨਹੀਂ ਕਰਨਾ, ਸੂਟ ਪਾ ਲੈਂਦੇ ਆ, ਬੇਰੂਪੀਏ ਬਣ ਜਾਂਦੇ ਆ, ਦੁਕਾਨਾਂ 'ਤੇ ਵੀ ਦਸ ਦਸ ਰੁਪਏ ਮੰਗਣ ਲੱਗ ਜਾਂਦੇ ਆ। ਜੇ ਸਾਡੇ ਲੁਧਿਆਣੇ ਵਾਲੇ ਇੱਕ ਐਸ ਟੀ ਜਿੰਨੇ ਸਾਡੇ ਸੱਠ ਡੇਰੇ ਆ ਲੁਧਿਆਣੇ ਦੇ ਖੁਸਰੇ, ਜਿਹੜੇ ਅਸਲੀ ਮਹੰਤ ਆ ਡੇਰੇ ਗੱਦੀਆਂ ਵਾਲੇ ਆ, ਜੇ ਅਸੀਂ ਉਹਨਾਂ ਨੂੰ ਕੁਛ ਖੁਸਰਿਆਂ ਨੂੰ ਕਹੀਏ, ਜਿਹੜੇ ਰਾਤਾਂ ਨੂੰ ਘੁੰਮਦੇ ਆ, ਰੋਡਾਂ 'ਤੇ ਫਿਰਦੇ ਆ, ਜੇ ਅਸੀਂ ਉਹਨਾਂ ਨੂੰ ਖੁਸਰਿਆਂ ਨੂੰ ਕੁਛ ਕਹੀਏ ਤੇ ਉਹ ਨਾ ਨਮਕੀ ਐਲੀਗੇਸ਼ਨ ਦੂਜੇ ਲਾਉਂਦੇ ਆ। ਅਸੀਂ ਤੇ ਡਰਦੇ ਨਾ, ਅਸੀਂ ਉਹਨਾਂ ਨੂੰ ਕੁਛ ਵੀ ਨਹੀਂ ਕਹਿੰਦੇ। ਅਸੀਂ ਕਹਿੰਦੇ ਆਪਣਾ ਕਮਾਉਂਦੇ ਖਾਈ ਜਾਣ, ਪਰ ਵਧਾਈਆਂ ਵਧਾਈਆਂ ਜਦੋਂ ਚੱਕਦੇ ਅਸੀਂ ਉਦੋਂ ਮਾਰਦੇ ਬਹੁਤ ਆ ਲੋਕਾਂ ਨੂੰ।
ਅੱਛਾ, ਜਿਹੜੇ ਗਲਤ ਕਰਦੇ ਆ।
ਹਾਂਜੀ, ਗਲਤ ਕੰਮ ਕਰਦੇ ਆ, ਸਾਨੂੰ ਮਾਰਦੇ ਵੀ ਬਹੁਤ ਵਾ।
ਅੱਛਾ, ਠੀਕ ਹੈ।
ਹਾਂਜੀ।
ਅੱਛਾ, ਮੈਂ ਬਿਮਾਰ ਨਹੀਂ ਦੇਖਿਆ ਕੋਈ ਖੁਸਰਾ ਕੋਈ ਵੀ ਤਕਰੀਬਨ, ਕਿਉਂਕਿ ਇਹ- ਇਹਦਾ ਕੀ ਕਾਰਨ ਹੈ ਕਿ ਤਾੜੀਆਂ ਮਾਰ ਕੇ ਆਪਣੇ ਨਸਾਂ ਖੋਲ੍ਹ ਜਾਂਦੀਆਂ ਸਾਰੀਆਂ, ਇਸ ਕਰਕੇ ਹੈ ਜਾਂ ਕੋਈ ਹੁੰਦੀ ਹੈ ਬਿਮਾਰ ਬਮੂਰ ਵੀ ਹੋ ਜਾਂਦੇ ਆ?
ਨਹੀਂ ਨਹੀਂ, ਬਿਮਾਰ ਬੰਦਾ ਹੋ ਹੀ ਜਾਂਦਾ ਵਾ। ਜਿੱਦਾਂ ਹੁਣ ਬੰਦੇ ਦੇ ਸਾਡੇ ਖੁਸਰੇ ਇੰਨੇ ਉਹ ਵੀ ਹੈਗੇ ਆ ਜਿਹੜੇ ਸ਼ੂਗਰ ਦੇ ਮਾਰੇ ਆ, ਕੋਈ ਟੀ ਵੀ ਦੇ ਟੀ ਵੀ ਟੀ ਵੀ ਹੋ ਜਾਂਦੀ, ਕਿਸੇ ਨੂੰ ਬਿਮਾਰੀ ਲੱਗ ਜਾਂਦੀ ਹੈ, ਉਹ ਵੀ ਇਲਾਜ ਬੱਚੇ ਕਰਵਾਉਂਦੇ ਆ। ਸਾਡਾ ਸਮਰਾਟ 'ਚ ਕੋਈ ਐਨ ਜੀ ਓ ਵੀ ਹੈਗਾ ਵਾ, ਐਚ ਆਈ ਵੀ ਦਾ ਦਫ਼ਤਰ ਵੀ ਹੈਗਾ, ਉੱਥੇ ਮਹੰਤ ਸਾਡੇ ਨਕਲੀ ਮਹੰਤ ਹੈਗੇ ਜਿਹੜੇ ਇਲਾਜ ਕਰਵਾਉਂਦੇ ਆ। ਉੱਥੇ ਵੀ ਸਾਡੇ ਹੈਗੇ ਆ, ਉੱਥੇ ਵੀ ਇਲਾਜ ਹੁੰਦਾ ਵਾ। ਅਸੀਂ ਤਾਂ ਦਵਾਈ ਦਵੂਈ ਲਈ ਦੀ, ਡਾਕਟਰ ਕੋਲ ਜਾਈਦਾ ਵਾ, ਜਾਂ ਅਸੀਂ ਟੈਸਟ, ਜੇ ਸਾਨੂੰ ਕੋਈ ਦੁੱਖ ਹੋਵੇ, ਤਕਲੀਫ ਹੋਵੇ, ਅਸੀਂ ਟੈਸਟ ਕਰਵਾਈ ਦੇ ਬਾਰਾਂ ਬਿਮਾਰੀਆਂ ਵਾਲੇ, ਨਾਲ ਹੀ ਅਸੀਂ ਰਿਪੋਰਟ ਲਿਆ ਕੇ ਆਪਣੇ ਡਾਕਟਰ ਨੂੰ ਦਿਖਾਉਂਦੇ ਹਾਂ।
ਠੀਕ ਹੈ ਜੀ। ਅੱਛਾ, ਇੱਕ ਮੈਨੂੰ ਹੋਰ ਦੱਸੋ ਵੀ ਬਹੁਤ ਸਾਰੇ ਲੋਕ ਇਹ ਮੰਨਦੇ ਨੇ ਵੀ ਜਦੋਂ ਕਿਸੇ ਕਿੰਨਰ ਦੀ ਡੈਥ ਹੁੰਦੀ ਆ ਤੇ ਉਹਨੂੰ ਰਾਤ ਨੂੰ ਲੈ ਕੇ ਜਾਂਦੇ ਨੇ ਸ਼ਮਸ਼ਾਨ ਘਾਟ ਦੇ ਵਿੱਚ, ਜਾਂ ਕੁਝ ਹੋਰ ਵੀ ਬਹੁਤ ਸਾਰੀਆਂ ਧਾਰਨਾਵਾਂ ਹੈਗੀਆਂ ਲੋਕਾਂ ਦੀਆਂ, ਕੀ ਇਹ ਸੱਚ ਹੈ ਵੀ ਉਹਨਾਂ ਨੂੰ ਰਾਤ ਨੂੰ ਜਾਂ ਲੋਕਾਂ ਦੇ ਮੱਥੇ ਨਹੀਂ ਲ- ਲਾਉਂਦੇ?
ਨਹੀਂ ਨਹੀਂ ਨਹੀਂ, ਹੁਣ ਜੇ ਹਾ ਸਾਡੇ ਖੁਸਰੇ ਮ- ਲੁਧਿਆਣੇ ਦੇ ਵਿੱਚ ਹਾਜੀ ਵੀ ਆ, ਮੁਸਲਮਾਨ ਵੀ ਆ, ਹਾਜੀ ਲੋਕ ਵੀ ਆ। ਜੇ ਉਹ ਪੂਰੇ ਹੋ ਜਾਂਦੇ ਆ ਨਾ, ਦਿਨੇ ਹੋਵੇ, ਦੁਪਹਿਰ ਹੋਵੇ, ਸ਼ਾਮ ਹੋਵੇ, ਉਦੋਂ ਹੀ ਲੈ ਜਾਂਦੇ ਆ। ਉਹ ਜਿਹੜਾ ਮੁਸਲਮਾਨ ਹੁੰਦਾ ਉਹਦੀ ਤਾਂ ਕਰ ਦਿੰਦੇ ਦਫਨਾਈ, ਮੁਸਲਮਾਨ ਵਾਲੇ ਕੰਮ ਕਰ ਦਿੰਦੇ ਆ। ਜਿਹੜਾ ਹੁੰਦਾ ਹਿੰਦੂ ਬੱਚਾ ਹੁੰਦਾ, ਬੱਚਾ ਕੋਈ ਮਹੰਤ ਹੁੰਦਾ, ਕੋਈ ਹੁੰਦਾ, ਤੇ ਉਹਦਾ ਸੰਸਕਾਰ ਕਰਦੇ ਆ। ਉਹਦਾ ਸੰਸਕਾਰ ਕਰਕੇ ਫਿਰ ਸਾਡੇ ਮੀ ਚਾਲੀਵੇਂ ਦੇ ਵਿੱਚ ਮਹੰਤ ਬਾਹਰ ਆਲ ਇੰਡੀਆ 'ਚੋਂ ਆ ਕੇ ਉਹਨੂੰ ਰੋ ਉਹਦੇ ਦੋ ਹੱਥ ਧਵਾਈ ਦੇ ਆ, ਰੋਟੀ ਖਵਾਈ ਦੀ ਆ। ਸਾਰੇ ਆਲ ਇੰਡੀਆ ਖੁਸਰੇ ਆਉਂਦੇ ਆ, ਆ ਕੇ ਉਹਨਾਂ ਨੂੰ ਅਸੀਂ ਰੋਟੀ ਪਾਣੀ ਖਵਾਉਂਦੇ, ਫਿਰ ਅਸੀਂ ਉਹਨਾਂ ਦਾ ਜਰਦਾ ਪੂਰਾ ਕਰਦੇ ਖੁਸਰਿਆਂ ਦਾ। ਹਾਂਜੀ।
ਅੱਛਾ, ਤੁਹਾਡੇ ਵਿੱਚ ਵੀ ਵਿਆਹ ਹੁੰਦੇ ਨੇ?
ਨਹੀਂ, ਸਾਡੇ 'ਚ ਵਿਆਹ ਨਹੀਂ। ਜੇ ਵਿਆਹ ਹੁੰਦੇ ਹੁੰਦੇ ਤੇ ਫਿਰ ਅਸੀਂ ਤਾੜੀਆਂ ਥੋੜ੍ਹਾ ਮਾਰਨ ਜਾਣਾ ਸੀ ਲੋਕਾਂ ਦੇ ਘਰ।
ਦੱਸਦੇ ਆ ਜੀ ਮੈਂ ਇਹ
ਇਹ ਲੋਕਾਂ ਦੀ ਨਾ ਗੰਦੀ ਸਟੈਡੀ ਆ ਲੋਕਾਂ ਦੀ। ਹੁਣ ਜੇ ਆਪਾਂ ਡਰਾਈਵਰ ਰੱਖ ਲਈਏ ਮੁੰਡਾ ਗੱਡੀ ਵਾਲਾ ਘਰ, ਜੇ ਤਾਂ ਹੁਣ ਆਪਣੇ ਨਾਲ ਮੁੰਡਾ ਢੋਲਕ ਵਾਲਾ ਚੱਲ ਜਾਵੇ, ਅਸੀਂ ਹੁਣ ਉੱਥੋਂ ਬੰਦਾ ਥੋੜ੍ਹਾ ਆਪਣਾ ਬਣਾ ਲੈਣਾ। ਜੇ ਅਸੀਂ ਬੰਦੇ ਬਣਾਉਣੇ ਫਿਰ ਲੋਕਾਂ ਦੇ ਘਰ ਥੋੜ੍ਹਾ ਨੱਚਣ ਜਾਣਾ ਸੀਗਾ। ਇਹ ਤਾਂ ਸਾਡੇ ਡਰਾਈਵਰ ਹੁੰਦੇ ਆ ਗੱਡੀਆਂ ਵਾਲੇ, ਜਾਂ ਸਾਡੇ ਗੱਡੀ ਗੁੱਡੀਆਂ ਧੋਣ ਨੂੰ, ਜਾਂ ਢੋਲਕ ਢੋਲਕ ਵਾਲੇ ਹੁੰਦੇ ਸਾਡੇ ਨਾਲ ਕੰਮ ਕਾਰ 'ਤੇ ਜਾਂਦੇ, ਇਹ ਮੁੰਡੇ ਹੁੰਦੇ ਆ। ਆ ਸਾਡੇ 'ਚ ਨਹੀਂ ਵਿਆਹ ਹੁੰਦਾ। ਜੇ ਵਿਆਹ ਹੁੰਦਾ ਤਾਂ ਅਸੀਂ ਨਿਆਣੇ ਨਾ ਜੰਮਦੇ।
ਨਹੀਂ, ਕਿਹਾ ਜਾਂਦਾ ਨਾ ਵੀ ਕਹਿੰਦੇ ਵੀ ਇਹ ਚੂੜਾ ਪਾਇਆ ਜੀ, ਇਹਦਾ ਵਿਆਹ ਹੋ ਗਿਆ ਜੀ, ਇਹਨੇ ਵਿਆਹ ਕੀਤਾ ਹੋਇਆ ਇਹਦੇ ਨਾਲ, ਜਾਂ ਇਦਾਂ ਦੀਆਂ ਗੱਲਾਂ ਲੋਕੀ, ਉਹ ਕੌਣ ਲੋਕ ਨੇ ਫਿਰ ਹੋਰ ਨੇ?
ਉਹ ਚਿੰਤਪੁਰਨੀ ਮਹਾਮਾਈ ਨੂੰ ਸਾਡੇ ਮ ਗੱਦੀ ਨਸ਼ੀਨ ਮਹੰਤ ਬਹੁਤ ਅਸੀਂ ਚਿੰਤਪੁਰਨੀ ਨੂੰ ਮੰਨਦੇ ਨੇ, ਇਹਨਾਂ ਦੇ ਵੀ ਜਾਈਦਾ, ਮਹਾਦੇਵ ਬਾਬਾ ਬਾਲਕ ਨਾਥ ਵੀ ਜਾਈਦਾ, ਪੀਰ ਨਗਾਏ ਵੀ ਜਾਈਦਾ ਜੇਠੇ ਵੀਰਵਾਰ। ਉਹ ਚੂੜਾ ਅਸੀਂ ਤਾਂ ਪਾਉਂਦੇ ਹਾਂ, ਚੂੜੀਆਂ ਮਹਾਮਾਈ ਦਾ ਸੁੱਕ ਕੇ, ਕਿ ਸਾਡੀ ਸਾਡੇ ਸਾਰਾ ਹੁਸਨ ਸਾਡਾ ਸਹੀ ਰਵੇ, ਦੁੱਖ ਤਕਲੀਫ ਨਾ ਆਵੇ। ਅਸੀਂ ਮਹਾਮਾਈ ਦਾ ਚੂੜਾ ਪਾਈਦਾ ਵਾ। ਹਾਂਜੀ, ਅਸੀਂ ਬੰਦਿਆਂ ਦਾ ਚੂੜਾ ਨਹੀਂ ਪਾਉਂਦੇ ਅਤੇ ਨਾ ਅਸੀਂ ਕਦੀ ਪਾਇਆ। ਹਾਂਜੀ।
ਤੇ ਤੁਸੀਂ ਆਪਣੇ ਧੀਆਂ ਪੁੱਤ ਤਾਂ ਬਣਾਉਂਦੇ ਹੀ ਹੋ ਵੀ ਮੰਨ ਲਓ ਇਹ ਮੇਰੀ ਧੀ ਹੈ, ਮੇਰਾ ਪੁੱਤ ਹੈ, ਫਿਰ ਤੁਸੀਂ ਉਹਦੇ ਵਾਸਤੇ ਵੀ ਬਹੁਤ ਕੁਝ ਕਰਦੇ ਹੋ। ਉਹਨਾਂ ਦੇ ਜੇ ਮੰਨ ਲਓ ਛੋਟਾ ਹੈ ਤਾਂ ਉਹਨੂੰ ਉਹਨੂੰ ਪੜ੍ਹਾਉਂਦੇ ਲਿਖਾਉਂਦੇ ਹੋ, ਤੇ ਜੇ ਕੋਈ ਵੱਡਾ ਹੈ ਤੇ ਉਹਨਾਂ ਨੂੰ ਵੀ ਜਿੱਦਾਂ ਆਪਣੇ ਬੱਚਿਆਂ ਨੂੰ ਸੰਭਾਲਦੇ ਹੋ, ਉਸੇ ਤਰ੍ਹਾਂ ਹੀ ਉਹਨਾਂ ਨੂੰ ਕੱਪੜੇ ਲੱਤੇ ਜਾਂ ਹੋਰ ਗਹਿਣੇ ਗੱਟੇ ਵੀ ਤੁਸੀਂ ਉਹਨਾਂ ਨੂੰ ਲੈ ਕੇ ਦਿੰਦੇ ਹੋ।
ਹਾਂਜੀ, ਸਾਡੇ ਕੋਲ ਹੈਗੇ ਛੋਟੇ ਛੋਟੇ ਮਹੰਤ ਕਿੰਨੇ ਜਾਣੇ। ਹਾਂ, ਤਿੰਨ ਨੰਬਰ ਵੀ ਆ, ਦੁੱਗਰੀ 'ਚ ਵੀ ਆ, ਦੋ ਦੁੱਗਰੀ 'ਚ ਵੀ ਹੈਗੇ ਆ, ਤਾਂ ਤੇਤੀ ਫੁੱਟ ਰੋਡ ਵੀ ਹੈਗੇ ਆ। ਸਾਰੇ ਛੋਟੇ ਮਹੰਤ ਸਕੂਲ ਪਾਏ ਹੋਏ ਆ, ਪੜ੍ਹਾਉਂਦੇ ਵੀ ਉਹਨਾਂ ਨੂੰ, ਲਿਖਾਉਂਦੇ ਵੀ, ਤਾੜੀਆਂ ਨਹੀਂ ਪਰ ਮਾਰਨ ਦਿੰਦੇ ਅਸੀਂ ਉਹਨਾਂ ਨੂੰ। ਉਹ ਸਵੇਰੇ ਜਾਂਦੇ ਆ ਸੱਤ ਵਜੇ, ਦੁਪਹਿਰ ਨੂੰ ਬਾਰਾਂ ਵਜੇ ਆਉਂਦੇ, ਸ਼ਾਮ ਨੂੰ ਫਿਰ ਚਾਰ ਵਜੇ ਟਿਊਸ਼ਨ ਚੱਲ ਜਾਂਦੇ। ਸਾਡੇ ਕੋਲ ਨਹੀਂ ਉਹ ਬਹਿੰਦੇ, ਉਹਨਾਂ ਦਾ ਅਲੱਗ ਅਲੱਗ ਕਮਰਾ ਹੁੰਦਾ ਨਿੱਕੇ ਨਿੱਕਿਆਂ ਦਾ। ਹਜੇ ਅਸੀਂ ਉਹਨਾਂ ਨੂੰ ਕੁਛ ਸਿਖਾ ਨਹੀਂ ਸਕਦੇ, ਹਜੇ ਉਹ ਬੱਚੇ ਆ, ਹਜੇ ਉਹ ਬੁੱਧੀ ਉਹਨਾਂ ਦੀ ਹੈ ਨਹੀਂ। ਜਦੋਂ ਵੱਡੇ ਹੋਣਗੇ ਫਿਰ ਸਾਡੇ ਰਾਤ ਨੂੰ ਖੁਸਰੇ ਲਾਉਂਦੇ ਆ ਘਰ ਦੇ ਵਿੱਚ, ਨਾਚ ਗਾਣਾ ਹੁੰਦਾ ਵਾ, ਫਿਰ ਖੁਸਰਿਆਂ ਨੂੰ ਛੋਟੇ ਛੋਟਿਆਂ ਨੂੰ ਨਚਾਉਂਦੇ ਆ, ਫਿਰ ਦਿਖਾਉਂਦੇ ਆ ਕਿ ਇਹ ਮਹੰਤ ਵੱਡੇ ਹੋਣਗੇ, ਜਵਾਨ ਹੋਣਗੇ, ਫਿਰ ਉਹ ਗੱਦੀ ਲੈਂਦੇ ਆ। ਹਾਂਜੀ।
ਤੇ ਜੇ ਹੁਣ ਮੰਨ ਲਓ ਕੋਈ ਬੱਚਾ ਵੱਡਾ ਹੋ ਕੇ ਅਗਲਾ ਕਹੂਗਾ ਵੀ ਮੈਂ ਖੁਸਰਿਆਂ ਵਾਲਾ ਕੰਮ ਨਹੀਂ ਕਰਨਾ, ਤੇ ਫਿਰ ਕੀ ਉਹਨੂੰ ਤੁਸੀਂ ਉਹ ਅ, ਆਜ਼ਾਦੀ ਦੇ ਤੌਰ ਤੇ ਉਹਨੂੰ ਛੱਡ ਦਿਓਗੇ ਵੀ ਉਹ ਵੀ ਆਪਣਾ ਅ, ਕੋਈ ਨੌਕਰੀ ਲੱਗ ਜਾਵੇ? ਜਿੱਦਾਂ ਹੁਣ ਬਹੁਤ ਸਾਰੇ ਮਹੰਤ ਮੈਂ ਦੇਖਿਆ ਵੀ ਉਹ ਜੱਜ ਵੀ ਲੱਗੇ ਹੋਏ ਨੇ ਤੁਹਾਡੇ ਕਿੰਨਰਾਂ ਦੇ ਵਿੱਚ, ਅ, ਅਫਸਰ ਵੀ ਲੱਗੇ ਹੋਏ ਨੇ, ਵਕੀਲ ਵੀ ਨੇ ਤੇ ਆਪਣੇ ਬਿਜ਼ਨਸ ਵੀ ਕਰ ਰਹੇ ਨੇ।
ਹਾਂਜੀ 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 ਲੱਗੇ ਆ। ਹਾਂਜੀ।
ਜੇ ਉਹ ਕਰਨਾ ਚਾਹਵੇ ਤੇ ਇਦਾਂ ਦਾ ਮੰਨ ਲਓ ਵੀ ਮੈਂ ਜੱਜ ਲੱਗਣਾ ਜਾਂ ਮੈਂ ਅਫਸਰ ਲੱਗਣਾ, ਤੇ ਉਹਨਾਂ ਨੂੰ ਤੁਸੀਂ ਲਗਵਾਓਗੇ?
ਹਾਂਜੀ ਹਾਂਜੀ ਲਗਾਵਾਂਗੇ, ਜਦੋਂ ਸਾਡੇ ਕੋਲ ਰਹਿਣਾ ਉਹਨੇ ਸਾਨੂੰ ਕਮਾ ਕੇ ਦੇਣਾ, ਸੇਵਾ ਕਰਨੀ ਸਾਡੇ। ਅਸੀਂ ਇਹ ਨਹੀਂ ਕਹਿੰਦੇ ਕਿ ਅਸੀਂ ਦੱਬ ਕੇ ਮਹੰਤ ਨੂੰ ਰੱਖਣਾ। ਜੇ ਅਸੀਂ ਕਿਸੇ ਦੇ ਘਰੋਂ ਮਹੰਤ ਲੈ ਕੇ ਵੀ ਆਉਂਦੇ ਨਾ, ਅਗਲੇ ਦੇ ਘਰ ਦੇ ਕੋਲੋਂ ਲੈ ਕੇ ਆਈਦਾ ਵਾ, ਕਹਿ ਕੇ ਆਈਦਾ ਉਹਨਾਂ ਨੂੰ ਕਿ ਤੁਹਾਡਾ ਬੱਚਾ ਵਾ, ਜੇ ਤੁਸੀਂ ਮਿਲ ਵੀ ਸਕਦੇ ਮਿਲ ਵੀ ਆਵੋ, ਤੁਸੀਂ ਪੜ੍ਹੋ ਵੀ ਲਿਖੋ, ਅਸੀਂ ਇਹਨੂੰ ਜੱਜ ਵੀ ਬਣਾਵਾਂਗੇ, ਵਕੀਲ ਵੀ ਬਣਾਵਾਂਗੇ, ਜੋ ਇਹਦੀ ਦਿਲ ਦੀ ਤਮੰਨਾ ਹੋਊਗੀ ਅਸੀਂ ਕਰਨ ਨੂੰ ਤਿਆਰ ਵਾਂ। ਅਸੀਂ ਇੱਕ ਇੱਕ ਰੁਪਈਆ ਜੋੜਦੇ ਹਾਂ ਨਾ, ਜੇ ਅਸੀਂ ਬਾਹਰੋਂ ਵੀ ਦੋ ਹਜ਼ਾਰ ਰੁਪਏ ਵੀ ਘਰੋਂ ਲਿਆਈਦਾ ਨਾ, ਬਾਹਰੋਂ ਕਿਸੇ ਦੇ ਘਰੋਂ ਲਿਆਈਦਾ, ਅਤੇ ਉਹਦੇ ਵਿੱਚ ਅਸੀਂ ਹਜ਼ਾਰ ਰੁਪਏ ਬੱਚ ਮਹਾਂਮਾਈ ਦਾ ਵੀ ਕੱਢ ਕੇ ਰੱਖਦੇ ਹਾਂ ਕਿ ਜਿੰਨੇ ਪੈਸੇ ਜੋੜਨ ਹੋਵੇ ਕੋਈ ਕੰਨਿਆਦਾਨ ਨੂੰ ਦੇ ਦੇਣਾ ਜਾਂ ਕਿਸੇ ਬੱਚੇ ਗਰੀਬ ਨੂੰ ਦੇ ਦੇਣਾ, ਕਿਸੇ ਨੂੰ ਕੋਈ ਦੇਣਾ। ਹੁਣ ਵੀ ਅਸੀਂ ਪੈਸੇ ਜੋੜ ਕੇ ਰੱਖਦੇ ਹਾਂ, ਇਹ ਨਹੀਂ ਕਿ ਨਹੀਂ ਰੱਖਦੇ, ਸਭ ਕੁਛ ਰੱਖਦੇ ਹਾਂ। ਗਰੀਬ ਕੁੜੀਆਂ ਦੇ ਵਿਆਹ ਵੀ ਕਰਦੇ ਹਾਂ ਅਸੀਂ। ਅਤੇ ਕਨੇਜੇ ਪਿੰਡ ਦੇ ਵਿੱਚ ਸਜਾਤਵਾਲ ਢੇਰੀ 'ਚ ਜਿਹੜੇ ਮਰਜ਼ੀ ਪੁੱਛ ਲਓ ਮੁਸਕਾਨ ਮਹੰਤ ਕੀ ਕਰਦੇ ਆ। ਬਹੁਤ ਦੁਨੀਆ ਦਾ ਅਸੀਂ ਮੈਂ ਭਲਾ ਕਰਦੇ ਹਾਂ, ਅਸੀਂ ਭਲਾ ਹੀ ਕਰਨਾ ਅਸੀਂ।
ਤੇ ਅਸੀਂ ਜਦੋਂ ਮੁਹੱਲਿਆਂ ਦੇ ਵਿੱਚ ਦੇਖਦੇ ਹਾਂ ਕਿਸੇ ਅ, ਕ- ਕਿੰਨਰ ਨੂੰ ਅਸੀਂ ਪੁੱਛਦੇ ਹਾਂ ਵੀ ਤੁਸੀਂ ਇਹ ਸੋਨੇ ਦੇ ਵੀ ਗਹਿਣੇ ਪਾਉਂਦੇ ਆ ਜਾਂ ਕਿੱਦਾਂ ਵੀ, ਉਹ ਕਹਿੰਦੇ ਆ ਵੀ ਮੈਨੂੰ ਮੇਰੇ ਗੁਰੂ ਨੇ ਦਿੱਤਾ, ਮੇਰੀ ਮਾਂ ਨੇ ਦਿੱਤਾ, ਮੈਨੂੰ ਮੇਰੇ ਅ, ਅੰਮਾ ਨੇ ਦਿੱਤਾ, ਇਦਾਂ ਕੁਝ ਕਹਿੰਦੇ ਹੁੰਦੇ ਨੇ। ਉਹ ਫਿਰ ਗੁਰੂ ਨੂੰ ਕਹਿੰਦੇ ਅੰਮਾ ਜਾਂ ਮਾਈ ਮਾਈ
ਹਾਂਜੀ ਹਾਂ, ਸਾਡੇ ਵੱ ਜਿਹੜੇ ਵੱਡੇ ਗੁਰੂ ਜੀ ਹੁੰਦੇ ਉਹਨੂੰ ਅੰਮਾ ਜੀ ਵੀ ਕਹਿੰਦੇ ਆ, ਗੁਰੂ ਜੀ ਵੀ ਕਹਿੰਦੇ ਆ। ਹੁਣ ਸਾਡੇ ਮਾਂ ਪਿਓ ਦਾ ਹੁੰਦੇ ਨਹੀਂ, ਅਸੀਂ ਗੁਰੂ ਜੀ ਨੂੰ ਮਾਂ ਪਿਓ ਬਣਾਉਣਾ, ਉਹੀ ਸਾਡਾ ਪਿਓ ਹੁੰਦਾ, ਉਹੀ ਸਾਡੀ ਮਾਂ ਹੁੰਦੀ ਆ।
ਉਹੀ ਸਾਡਾ ਸਭ ਕੁਛ ਹੁੰਦਾ। ਉਹਨਾਂ ਨੇ ਸਾਨੂੰ ਦੇਖਣਾ, ਗਹਿਣੇ ਵੀ ਦਿੰਦੇ, ਕੱਪੜਾ ਲੀੜਾ ਵੀ ਦਿੰਦੇ, ਹਰ ਇੱਕ ਚੀਜ਼ ਦਿੰਦੇ ਆ। ਫਿਰ ਏਰੀਆ ਵੀ ਦਿੰਦੇ ਸਾਨੂੰ ਮੰਗਣ ਖਾਣ ਨੂੰ ਕਿ ਬੱਚਾ ਆਪਣਾ ਮੰਗੋ ਅਤੇ ਆਪਣਾ ਖਾਓ, ਸਾਡੀ ਤੁਸੀਂ ਸੇਵਾ ਵੀ ਕੀਤੀ ਹੈ। ਹਾਂਜੀ।
ਤੁਸੀਂ ਹੁਣ ਕੀ ਸਮਾਜ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਜਾਂ ਜਿਹੜੇ ਨਕਲੀ ਕਿੰਨਰ ਆ ਉਹਨਾਂ ਨੂੰ ਕੀ ਤੁਸੀਂ ਚੇਤਾਵਨੀ ਦੇਣਾ ਚਾਹੁੰਦੇ ਹੋ?
ਨਕਲੀ ਕਿੰਨਰਾਂ ਬਾਰੇ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਰੋਡ ਦੇ ਉੱਤੇ ਜਗ੍ਹਾ ਜਗ੍ਹਾ ਦੇਖ ਲਓ ਜਾ ਕੇ, ਸੜਕਾਂ ਦੇ ਉੱਤੇ ਦੇਖ ਲਓ ਜਾ ਕੇ, ਕਿੱਥੇ ਜਿਹੜੇ ਜਿਹੜੇ ਮਰਜ਼ੀ ਚੌਂਕ 'ਚ ਚਲੇ ਜਾਓ, ਇੱਕ ਚੌਂਕ ਨਹੀਂ ਛੱਡਿਆ, ਦੂਜੇ ਚੌਂਕ ਦੇ ਵਿੱਚ ਮਨ ਖੜ੍ਹੇ ਰਹਿੰਦੇ ਮਹੰਤ। ਜੇ ਅਸੀਂ ਉਹਨਾਂ ਨੂੰ ਕੁਛ ਕਹੀਏ, ਕੁਛ ਕਰਵਾਈਏ ਮਰਵਾਈਏ, ਫਿਰ ਤੁਹਾਨੂੰ ਪਤਾ ਕਿੰਨੀਆਂ ਗੰਦੀ ਲੋਕੇਸ਼ਨ ਲਗਾਉਂਦੇ ਆ ਕਿ ਤੁਸੀਂ ਸਾਡੇ ਨਾਲ ਆਹ ਕਰਤਾ ਅਤੇ ਉਹ ਕਰਤਾ। ਤਾਂ ਕਰਕੇ ਅਸੀਂ ਉਹਨਾਂ ਨੂੰ ਕੁਛ ਵੀ ਨਹੀਂ ਕਹਿੰਦੇ, ਮੰਗਦੇ ਖਾਈ ਜਾਣ। ਜਿੱਦਣ ਸਾਡੀ ਵਧਾਈ ਛੇੜਨਗੇ ਜਾਂ ਕੁਛ ਕਰਨਗੇ ਜਾਂ ਸਾਡੇ ਏਰੀਏ 'ਚ ਵੜਨਗੇ, ਉਦੋਂ ਅਸੀਂ ਫਿਰ ਦੁਨੀਆ ਨੂੰ ਪਤਾ ਅਸੀਂ ਕੀ ਕਰਦੇ ਹਾਂ। ਹਾਂਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਦਿਲ ਦੇ ਬਹੁਤ ਚੰਗੇ ਨੇ, ਪਰ ਜੇ ਕੋਈ ਇਹਨਾਂ ਦੇ ਨਾਲ ਮਾੜਾ ਕਰੂਗਾ ਤਾਂ ਫਿਰ ਮਾੜੇ ਵੀ ਨੇ। ਸੋ ਨਕਲੀ ਕਿੰਨਰਾਂ ਵਾਸਤੇ ਇਹਨਾਂ ਦੀ ਚੇਤਾਵਨੀ ਹੈ ਵੀ ਆਪਣੀ ਹਰਕਤਾਂ ਤੋਂ ਬਾਜ਼ ਆ ਜਾਣ, ਨਹੀਂ ਤਾਂ ਬਹੁਤ ਬੁਰਾ ਵੀ ਹੋ ਸਕਦਾ ਆ। ਸੋ ਇਹਨਾਂ ਦੇ ਦਿਲਾਂ ਦੀ ਤੁਸੀਂ ਬਹੁਤ ਅੱਛੇ ਤਰੀਕੇ ਨਾਲ ਇਹਨਾਂ ਨੇ ਦੱਸਿਆ ਵੀ ਗਰੀਬ ਲੜਕੀਆਂ ਨੂੰ ਇਹ ਪੜ੍ਹਾਉਂਦੇ ਵੀ ਆ, ਉਹਨਾਂ ਦੇ ਵਿਆਹ ਵੀ ਕਰਾਉਂਦੇ ਨੇ ਤੇ ਜਿਹੜੇ ਕਿੰਨਰ ਸਮਾਜ ਦੇ ਬੱਚੇ ਨੇ ਤੇ ਉਹਨਾਂ ਨੂੰ ਵੀ ਇਹ ਪੜ੍ਹਾਉਂਦੇ ਨੇ, ਪਰ ਉਹ ਜਦੋਂ ਵੱਡੇ ਹੋ ਜਾਂਦੇ ਨੇ ਤੇ ਉਹਨਾਂ ਦੀ ਮਰਜ਼ੀ ਹੈ, ਜੇ ਉਹਨੇ ਅਫਸਰ ਲੱਗਣਾ ਤੇ ਅਫਸਰ ਵੀ ਲੱਗ ਸਕਦਾ ਹੈ, ਜੇ ਕੋਈ ਉਹਨੇ ਜੱਜ ਲੱਗਣਾ ਜਾਂ ਕੋਈ ਵੀ ਉਹਨੇ ਅ, ਨੌਕਰੀ ਕਰਨੀ ਚਾਹੁੰਦੇ ਸਰਕਾਰੀ, ਕਿਉਂਕਿ ਹੁਣ ਸਰਕਾਰ ਨੇ ਵੀ ਇਹ ਅ, ਕਾਨੂੰਨ ਕੱਢ ਦਿੱਤਾ ਵੀ ਕੋਈ ਵੀ ਹੁਣ ਪਹਿਲਾਂ ਤਾਂ ਦੋ ਜੈਂਡਰ ਹੁੰਦੇ ਸੀਗੇ, ਇੱਕ ਮੇਲ ਇੱਕ ਫੀਮੇਲ, ਤੇ ਹੁਣ ਇੱਕ ਥਰਡ ਜੈਂਡਰ ਵੀ ਜਿਹੜਾ ਹੈਗਾ ਉਹ ਵੀ ਆ ਗਿਆ ਹੈ ਤੇ ਉਹ ਵੀ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਜਿਹੜੀ ਸਟੱਡੀ ਕਰਕੇ ਜਿਹੜਾ ਹੈਗਾ ਉਹ ਅਫਸਰ ਲੱਗ ਸਕਦਾ ਹੈ ਤੇ ਜੱਜ ਬਣ ਸਕਦਾ ਹੈ। ਸੋ ਤੁਹਾਨੂੰ ਇਹਨਾਂ ਦੀਆਂ ਗੱਲਾਂ ਕਿਸ ਤਰ੍ਹਾਂ ਦੀ ਲੱਗੀਆਂ, ਤੁਸੀਂ ਵੀ ਆਪਣੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ, ਕਮੈਂਟ ਸੱਭਿਆ ਭਾਸ਼ਾ ਦੇ ਵਿੱਚ ਦੇਣਾ। ਇਸ ਤਰ੍ਹਾਂ ਦੀ ਹੋਰ ਅਪਡੇਟਸ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। Ludhiana ਤੋਂ ਕੈਮਰਾਮੈਨ ਦੀਪਕ ਕੁਮਾਰ ਦੇ ਨਾਲ ਪ੍ਰਦੀਪ ਭੰਡਾਰੀ, Ludhiana live.